8 ਲੱਖ ਰੁਪਏ ਮਹੀਨਾ ਰਿਸ਼ਵਤ ਲੈਣ ਵਾਲੇ DIG Harcharan Singh Bhullar ਮਾਮਲੇ 'ਚ CBI ਨੇ DIG ਨੂੰ ਚੰਡੀਗੜ੍ਹ ਦੀ ਬੁਡੈਲ ਜੇਲ੍ਹ 'ਚ ਬੰਦ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਪੰਜਾਬ ਪੁਲਿਸ ਨੇ ਵੀ ਐਕਸ਼ਨ ਲੈਂਦੇ ਹੋਏ DIG ਨੂੰ ਉਸਦੇ ਅਹੁਦੇ ਤੋਂ ਵੀ ਸਸਪੈਂਡ ਕਰ ਦਿੱਤਾ ਹੈ। ਜੀ ਹਾਂ, ਇੱਕ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੇ ਨੋਟਿਸ ਜਾਰੀ ਕਰਦਿਆਂ DIG ਨੂੰ ਸੌਂਪੇ ਗਏ ਅਹੁਦਿਆਂ ਤੋਂ ਸਸਪੈਂਡ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ DIG ਨੂੰ ਜੇਲ੍ਹ ਭੇਜ ਦਿੱਤਾ ਗਿਆ। ਤੇ ਇਸੇ ਨੂੰ ਲੈ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਕਿ ਹਜੇ ਤੱਕ ਕੋਈ ਵੀ ਪਰਿਵਾਰਕ ਮੈਂਬਰ DIG ਨੂੰ ਮਿਲਣ ਲਈ ਨਹੀਂ ਪਹੁੰਚਿਆ ਤੇ ਪੂਰਾ ਦਿਨ ਜੇਲ੍ਹ 'ਚ ਹੀ ਰਹੇ ਤੇ ਬਾਕੀ ਕੈਦੀਆਂ ਵਾਂਗ ਹੀ ਖਾਣਾ ਖਾਣ ਨੂੰ ਮਿਲਿਆ ਤੇ ਰਾਤ ਨੂੰ ਵੀ ਜ਼ਮੀਨ ਤੇ ਹੀ ਗੱਦਾ ਡਾਹ ਕੇ ਸਿਰਹਾਣੇ ਤੇ ਚਾਦਰ ਲੈ ਕੇ ਸੌ ਰਹੇ। ਤੇ ਇਸ ਦੇ ਨਾਲ ਹੀ ਮੀਡੀਆ ਰਿਪੋਰਟਸ ਮੁਤਾਬਕ ਲੁਧਿਆਣਾ ਦੇ ਸਮਰਾਲਾ 'ਚ ਵੀ DIG Harcharan Singh Bhullar ਖਿਲਾਫ FIR ਦਰਜ ਕੀਤੀ ਗਈ ਹੈ ਤੇ ਜਾਣਕਾਰੀ ਮੁਤਾਬਕ DIG ਦੇ ਘਰ CBI ਦੀ ਛਾਪੇਮਾਰੀ ਦੌਰਾਨ 2 ਕਰੋੜ 79 ਲੱਖ ਰੁਪਏ ਦੀਆਂ 108 ਸ਼ਰਾਬਾਂ ਦੀਆਂ ਬੋਤਲਾਂ ਤੇ 17 ਹਥਿਆਰ ਬਰਾਮਦ ਕੀਤੇ ਗਏ ਨੇ। ਤੇ ਦੱਸ ਦਈਏ ਕਿ DIG Harcharan Singh Bhullar ਦੇ ਘਰ ਕੁਝ ਦਿਨ ਪਹਿਲਾਂ CBI ਨੇ ਰੇਡ ਕੀਤੀ ਸੀ, ਜਿਸ ਦੀ ਕਾਰਵਾਈ ਦੌਰਾਨ DIG ਦੇ ਘਰੋਂ ਢੇਰ ਸਾਰੇ ਪੈਸੇ ਤੇ ਨਕਦੀ ਮਿਲੀ ਸੀ ਤੇ ਜਾਣਕਾਰੀ ਮੁਤਾਬਕ ਹਰ ਮਹੀਨੇ 8 ਲੱਖ ਰੁਪਏ ਲੋਕਾਂ ਤੋਂ ਰਿਸ਼ਵਤ ਵੀ ਲੈਂਦਾ ਸੀ, ਜਿਸ ਕਾਰਨ ਰਿਸ਼ਵਤ ਕੇਸ 'ਚ ਵੀ CBI ਨੇ DIG ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। 8 ਲੱਖ ਰੁਪਏ ਮਹੀਨਾ ਰਿਸ਼ਵਤ ਲੈਣ ਵਾਲੇ DIG Harcharan Singh Bhullar ਮਾਮਲੇ 'ਚ CBI ਨੇ DIG ਨੂੰ ਚੰਡੀਗੜ੍ਹ ਦੀ ਬੁਡੈਲ ਜੇਲ੍ਹ 'ਚ ਬੰਦ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਪੰਜਾਬ ਪੁਲਿਸ ਨੇ ਵੀ ਐਕਸ਼ਨ ਲੈਂਦੇ ਹੋਏ DIG ਨੂੰ ਉਸਦੇ ਅਹੁਦੇ ਤੋਂ ਵੀ ਸਸਪੈਂਡ ਕਰ ਦਿੱਤਾ ਹੈ। ਜੀ ਹਾਂ, ਇੱਕ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੇ ਨੋਟਿਸ ਜਾਰੀ ਕਰਦਿਆਂ DIG ਨੂੰ ਸੌਂਪੇ ਗਏ ਅਹੁਦਿਆਂ ਤੋਂ ਸਸਪੈਂਡ ਕਰ ਦਿੱਤਾ ਹੈ ਤੇ ਜਿਸ ਤੋਂ ਬਾਅਦ DIG ਨੂੰ ਜੇਲ੍ਹ ਭੇਜ ਦਿੱਤਾ ਗਿਆ। ਤੇ ਇਸੇ ਨੂੰ ਲੈ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਕਿ ਹਜੇ ਤੱਕ ਕੋਈ ਵੀ ਪਰਿਵਾਰਕ ਮੈਂਬਰ DIG ਨੂੰ ਮਿਲਣ ਲਈ ਨਹੀਂ ਪਹੁੰਚਿਆ ਤੇ ਪੂਰਾ ਦਿਨ ਜੇਲ੍ਹ 'ਚ ਹੀ ਰਹੇ ਤੇ ਬਾਕੀ ਕੈਦੀਆਂ ਵਾਂਗ ਹੀ ਖਾਣਾ ਖਾਣ ਨੂੰ ਮਿਲਿਆ ਤੇ ਰਾਤ ਨੂੰ ਵੀ ਜ਼ਮੀਨ ਤੇ ਹੀ ਗੱਦਾ ਡਾਹ ਕੇ ਸਿਰਹਾਣੇ ਤੇ ਚਾਦਰ ਲੈ ਕੇ ਸੌ ਰਹੇ। ਤੇ ਇਸ ਦੇ ਨਾਲ ਹੀ ਮੀਡੀਆ ਰਿਪੋਰਟਸ ਮੁਤਾਬਕ ਲੁਧਿਆਣਾ ਦੇ ਸਮਰਾਲਾ 'ਚ ਵੀ DIG Harcharan Singh Bhullar ਖਿਲਾਫ FIR ਦਰਜ ਕੀਤੀ ਗਈ ਹੈ ਤੇ ਜਾਣਕਾਰੀ ਮੁਤਾਬਕ DIG ਦੇ ਘਰ CBI ਦੀ ਛਾਪੇਮਾਰੀ ਦੌਰਾਨ 2 ਕਰੋੜ 79 ਲੱਖ ਰੁਪਏ ਦੀਆਂ 108 ਸ਼ਰਾਬਾਂ ਦੀਆਂ ਬੋਤਲਾਂ ਤੇ 17 ਹਥਿਆਰ ਬਰਾਮਦ ਕੀਤੇ ਗਏ ਨੇ। ਤੇ ਦੱਸ ਦਈਏ ਕਿ DIG Harcharan Singh Bhullar ਦੇ ਘਰ ਕੁਝ ਦਿਨ ਪਹਿਲਾਂ CBI ਨੇ ਰੇਡ ਕੀਤੀ ਸੀ, ਜਿਸ ਦੀ ਕਾਰਵਾਈ ਦੌਰਾਨ DIG ਦੇ ਘਰੋਂ ਢੇਰ ਸਾਰੇ ਪੈਸੇ ਤੇ ਨਕਦੀ ਮਿਲੀ ਸੀ ਤੇ ਜਾਣਕਾਰੀ ਮੁਤਾਬਕ ਹਰ ਮਹੀਨੇ 8 ਲੱਖ ਰੁਪਏ ਲੋਕਾਂ ਤੋਂ ਰਿਸ਼ਵਤ ਵੀ ਲੈਂਦਾ ਸੀ, ਜਿਸ ਕਾਰਨ ਰਿਸ਼ਵਤ ਕੇਸ 'ਚ ਵੀ CBI ਨੇ DIG ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।